Safar_Zindgi_Foundation_ਗੁੰਮਟੀ_ਕਲਾਂ ਵੱਲੋਂ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਪਹਿਲਾਂ ਆਪਾਂ ਪਿੰਡ ਗੁੰਮਟੀ ਕਲਾਂ ਗਲੀ ਨੰਬਰ ਲਾਏ ਸੀਗੇ ਤੇ ਸਾਰੇ ਭਰਾਵਾਂ ਦੇ ਸਹਿਯੋਗ ਨਾਲ, ਪਿੰਡ ਵਾਸੀਆਂ ਦੇ ਸਹਿਯੋਗ ਨਾਲ, NRI ਭਰਾਵਾਂ ਦੇ ਸਹਿਯੋਗ ਨਾਲ ਜਿਹੜੇ ਫਾਊਂਡੇਸ਼ਨ ਵੱਲੋਂ ਵਿਸ਼ੇਸ਼ ਕਾਰਜ ਕੀਤੇ ਜਾਂਦੇ ਆ, ਗਲੀ ਨੰਬਰ ਲਾਏ ਸੀਗੇ ਆਪਾਂ ਤੇ ਸਾਰਿਆਂ ਦਾ ਭਰਾਵਾਂ ਦਾ ਬਹੁਤ ਬਹੁਤ ਵਧੀਆ ਸਾਥ ਦੇ ਨਾਲ ਅਸੀਂ ਲਗਾਏ ਆ। ਤੇ ਹੁਣ ਅਸੀਂ ਇਹ ਜਿਹੜੇ ਘਰਾਂ ਤੇ ਨੇਮ ਪਲੇਟਾਂ ਲਗਾਈਆਂ, ਜਿਨ੍ਹਾਂ ਪਰਿਵਾਰਾਂ ਨੇ ਨੇਮ ਆਪਦਾ ਲਿਖਵਾਇਆ ਸੀਗਾ, ਨੋਟ ਕਰਾਇਆ ਸੀਗਾ, ਉਹਨਾਂ ਤੇ ਅਸੀਂ ਨੇਮ ਪਲੇਟਾਂ ਲਗਾ ਦਿੱਤੀਆਂ ਸਾਰਿਆਂ ਤੇ। ਤੇ ਹੋਰ ਵੀ ਸਾਰੇ ਆਪਣੇ ਘਰਾਂ ਨੂੰ, ਪਰਿਵਾਰਾਂ ਨੂੰ ਬੇਨਤੀ ਆ, ਭਰਾਵਾਂ ਨੂੰ, ਤੇ ਜਿਨ੍ਹਾਂ ਨੇ ਵੀ ਨੇਮ ਆਪਣੇ ਘਰ ਤੇ ਨੇਮ ਪਲੇਟ ਲਵਾਉਣੀ ਆ, ਉਹ ਨਾਮ ਆਪਣਾ ਲਿਖਵਾ ਦੇਣ, ਤੇ ਤਾਂ ਕਿ ਆਪਣਾ ਪਿੰਡ ਦੀ ਨੁਹਾਰ ਜਿਹੜੀ ਉਹ ਆਪਾਂ ਵਧੀਆ ਇੱਕ ਸੋਹਣਾ ਸੁੰਦਰ ਪਿੰਡ ਗੁੰਮਟੀ ਕਲਾਂ ਨੂੰ ਬਣਾ ਸਕੀਏ, ਪਿੰਡ ਦੀ ਨੁਹਾਰ ਬਦਲ ਸਕੀਏ। ਤੇ ਆਪਾਂ ਸਾਰੀ ਫਿਰਨੀ ਤੇ ਇਹ ਜਿਹੜੀਆਂ ਨੇਮ ਪਲੇਟਾਂ ਇਹ ਲਗਾਉਣੀਆਂ, ਤੇ ਫਿਰ ਇਸ ਤੋਂ ਬਾਅਦ ਆਪਾਂ ਜਿਹੜੇ ਗਲੀਆਂ ਦੇ ਵਿੱਚ ਘਰ ਆ ਜਾਂਦੇ ਆ ਉਹ ਵੀ ਲਾਵਾਂਗੇ। ਤੇ ਸਾਰਿਆਂ ਨੂੰ ਇਹੀ ਬੇਨਤੀ ਆ ਬਾਈ, ਤੇ ਵੱਧ ਚੜ੍ਹ ਕੇ ਇਹ ਸਾਥ ਦਿਆ ਕਰੋ Safar_Zindgi_Foundation_ਗੁੰਮਟੀ_ਕਲਾਂ ਨੂੰ, ਜਿਹੜੇ ਇਹ ਵਿਸ਼ੇਸ਼ ਕਾਰਜ ਕਰ ਰਹੇ ਹਾਂ ਅਸੀਂ। ਤੇ ਸਾਰਿਆਂ ਦਾ ਧੰਨਵਾਦ ਜੀ।